ਕਸਾ ਪੀ ਕਾਉਂਗੇ ਅਜੂ 20 ਦਿਨ ਬਾਅਦ ਇਹ ਤੇ ਪਹੁੰਚੀ ਲੈਂਡਪੁਲ ਸਕੀਮ ਦਾ ਵਿਰੋਧ ਕੀਤਾ ਜਾ ਰਿਹਾ ਕਰਨ ਲੱਗੇ। ਵੇਖੋ ਅੱਜ ਜਿਹੜਾ ਧਰਨਾ ਲੱਗਿਆ ਪਸ਼ੰਡੇ ਸਰਦਾਰ ਸੁਖਵੀਰ ਸਿੰਘ ਜੀ ਬਾਦਲ ਦੇ ਸੱਦੇ ਉੱਤੇ ਇਹ ਹੁਣ ਦੇ ਧਰਨਿਆਂ ਨਾਲ ਸਭ ਤੋਂ ਵੱਡਾ ਹੈ। ਲੋਕੀ ਬੜੇ ਹੀ ਹੰਮ ਮਾ ਕੇ ਆਪਦੇ ਚਾਹ ਦੇ ਨਾਲ ਇੱਥੇ ਆਏ ਨੇ। ਸੋ ਨਵੀਂਕ ਤੱਕ ਜੇ ਨਵੀਂਕ ਠੀਕ ਹੈ। ਪਰਮਣ ਪਾਣੀ ਦੀ ਪਾਣੀ ਨਹੀਂ ਰਹਿ ਜਾ ਰੋ।

ਵਾਲਾ ਅੱਟਾ ਨੂੰ ਜੇਬਰਾ ਨਾਮ ਆਪੇ ਪੀ ਕਾਉਂਗੇ ਅਸੂਬੀਸਿੰਧ ਫਾਦਰੀ ਤੇ ਪਹੁੰਚੇ ਲੈਂਡ ਪੁਲਿਸ ਸਕੀਮ ਦਾ ਬਰੋਗ ਕੀਤਾ ਜਾ ਰਿਹਾ ਕਰਨ ਲੱਗ ਪਈ। ਵੇਖੋ ਅੱਜ ਜਿਹੜਾ ਧਰਨਾ ਲੱਗਿਆ ਪਸ਼ਿੰਡੇ ਸਰਦਾਰ ਸੁਖਵੀਰ ਸਿੰਘ ਜੀ ਬਾਦਲ ਦੇ ਸੱਦੇ ਉੱਤੇ ਇਹ ਹੁਣ ਦੇ ਧਰਨਿਆਂ ਨਾਲ ਸਭ ਤੋਂ ਵੱਡਾ ਹੈ। ਲੋਕੀ ਬੜੇ ਹੀ ਹੰਮ ਹਮਾ ਕੇ ਆਪਦੇ ਚਾਹ ਦੇ ਨਾਲ ਇੱਥੇ ਆਏ ਨੇ। ਸੋ ਅਭੀ ਇਹ ਠੀਕ ਹੈ। ਕਰਮਣ ਪਾਣੀ ਨਹੀਂ ਪਾਣੀ ਨਹੀਂ ਰਹੇ ਯਾਰ ਹੋ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਕੋਈ ਮਾਰੇ ਹਵਾ ਕਰਦਾ ਗੱਲ ਆਉਂਦਾ ਭਾਈ ਫਾਈਟ ਫਾਈਟ ਕਰ ਲੋ ਬੇਕਾਰ ਨਾ ਕਰ ਲੈ ਹਾਂ ਕੋਈ ਨਹੀਂ ਕੋਈ ਨਹੀਂ ਕੰਮ ਕਰੋ ਵੀਡੀਓ ਕਰ ਵੀਡੀਓ ਕਰ ਵੀਡੀਓ ਕਰ ਵੀਡੀਓ ਕਰ ਵੀਡੀਓ ਕਰ ਵੀਡੀਓ ਕਰ ਓਏ ਸ਼ਾ ਓਏ ਇਹਨਾਂ ਚੱਕ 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 यार शॉट वीडियो भी तो लुकनो अटैक हो गया लुक के नेड़े हो जी सीडी हो जी नेड़े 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 आगे हो जा भैया आगे हो जा बैठो जी गड्डी पे बैठो पूरे बिठाओ भईया <laughs>